ਲੋ ਮਿੱਤਰੋ, ਯਾਤਰਾ ਕਰਦੇ ਹੋਏ ਸਾਨੂੰ ਮਿਲੇ ਬਾਈ ਜੀ ਮੋਹਾਲੀ ਵਾਲੇ, ਜਿਨ੍ਹਾਂ ਨੇ ਪੰਜ ਤਖਤ ਸਾਹਿਬਾਨਾਂ ਦੀ ਯਾਤਰਾ ਸਾਈਕਲ ਤੇ ਕੀਤੀ ਤੇ ਹੁਣ ਸ੍ਰੀ ਹੇਮਕੁੰਟ ਸਾਹਿਬ ਦੀ ਯਾਤਰਾ ਕਰ ਰਹੇ ਨੇ। ਤੇ ਬਾਈ ਹੁਣਾਂ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਿਆ, ਗੱਲਬਾਤ ਵੀ ਕਰਾਂਗੇ ਤੇ ਬੜੇ ਹੌਸਲੇ ਤੇ ਜਜ਼ਬੇ ਨਾਲ ਬਾਈ ਜੀ ਆਏ। ਅੱਜ ਕੱਲ੍ਹ ਦੇ ਨੌਜਵਾਨਾਂ ਤੋਂ ਨਾ ਆਪਣਾ ਭਾਰ ਚੱਕਣਾ ਹੀ ਔਖਾ ਹੋ ਜਾਂਦਾ ਤੇ ਬਾਈ ਜੀ ਦੇਖੋ ਸਾਈਕਲ ਚੱਕੀ ਫਿਰਦੇ ਆ ਇੰਨੀ ਚੜ੍ਹਾਈ ਤੇ ਆਹ ਨਜ਼ਾਰੇ ਨਾਲ। ਕਿੱਦਾਂ ਦੀ ਯਾਤਰਾ ਰਹੀ ਬਾਈ?
ਯਾਤਰਾ ਆਨੰਦ ਵਾਲੀ।
ਕੋਈ ਦਿੱਕਤ ਪਰੇਸ਼ਾਨੀ?
ਗੁਰੂ ਮਹਾਰਾਜ ਨਾਲ।
ਕੀ ਨਾਮ ਆ ਭਾਜੀ?
ਹੈਂ?
ਨਾਮ ਕੀ ਆ ਭਾਜੀ ਤੁਹਾਡਾ?
ਨਾਮ ਬਲਵਿੰਦਰ ਸਿੰਘ ਜੀ।
ਬਹੁਤ ਚੰਗਾ ਲੱਗਿਆ ਭਾਜੀ ਤੁਹਾਨੂੰ ਮਿਲ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਿੱਤਰੋ, ਬਾਈ ਜੀ ਹੁਣਾਂ ਨੇ ਨਾ 5000 ਕਿਲੋਮੀਟਰ ਤੋਂ ਵੱਧ ਸਾਈਕਲ ਤੇ ਯਾਤਰਾ ਕਰ ਲਈ ਆ ਤੇ ਸਾਨੂੰ ਸਿੱਖਣ ਨੂੰ ਇਹ ਮਿਲਿਆ ਵੀ ਸਾਨੂੰ ਨਾ 15-16 ਕਿਲੋਮੀਟਰ ਦੀ ਚੜ੍ਹਾਈ ਆ, ਇਹਦੇ ਲਈ ਵੀ ਖੱਚਰ ਚਾਹੀਦੇ ਨੇ ਯਾਤਰਾ ਕਰਨ ਦੇ ਲਈ। ਬਾਕੀ ਆਪਾਂ ਆਪਣਾ ਖਾਣ ਪੀਣ, ਰਹਿਣ ਸਹਿਣ, ਹੱਡ ਉੱਦਾਂ ਦੇ ਕਰ ਲਿਆ ਵੀ ਆਪਾਂ ਨਾ ਥੋੜ੍ਹਾ ਜਿਹਾ ਕਸ਼ਟ ਦੇ ਕੇ ਸਰੀਰ ਨੂੰ ਰਾਜ਼ੀ ਨਹੀਂ ਹੈਗੇ। ਲੋ ਮਿੱਤਰੋ, ਇੱਥੇ ਆ ਕੇ ਅਸੀਂ ਲਾ ਲਏ ਕੰਨਾਂ ਨੂੰ ਹੱਥ ਵੀ ਅੱਜ ਤੋਂ ਬਾਅਦ ਆਪਾਂ ਘੋੜੇ ਖੱਚਰਾਂ ਦਾ ਯੂਜ਼ ਨਹੀਂ ਕਰਾਂਗੇ, ਪੂਰੀ ਕੋਸ਼ਿਸ਼ ਕਰਾਂਗੇ ਆਪਾਂ ਆਪਣੇ ਆਪ ਨੂੰ ਫਿੱਟ ਰੱਖਣ ਦੀ। ਦੋਸਤੋ, ਅੰਗਰੇਜ਼ ਲੋਕ ਕਾਮਯਾਬ ਕਿਉਂ ਨੇ? ਕਿਉਂਕਿ ਉਹਨਾਂ ਨੇ ਹੈ ਨਾ ਕੱਪੜੇ ਮਾੜੇ ਪਾ ਲੈਣੇ ਆ ਪਰ ਖੁਰਾਕ ਮਾੜੀ ਨਹੀਂ ਖਾਣੀ। ਪਰ ਅਸੀਂ ਕੱਪੜੇ ਵਧੀਆ ਪਾਉਣੇ ਆ ਅਤੇ ਖੁਰਾਕ ਮਾੜੀ ਖਾਣੀ ਆ, ਅਸੀਂ ਉਲਟ ਚੱਲਦੇ ਹਾਂ। ਫਾਸਟ ਫੂਡਾਂ ਦਾ ਜ਼ੋਰ ਦਿੱਤਾ ਅਸੀਂ ਤਾਂ ਦੋਸਤੋ। ਬਾਕੀ ਦੋਸਤੋ, ਸਾਡੇ ਜਥੇ ਦੇ ਵਿੱਚ 5-7 ਸਿੰਘ ਹਨ ਚੜ੍ਹਦੀ ਕਲਾ ਵਾਲੇ ਸੀ, ਜਿਨ੍ਹਾਂ ਨੇ ਯਾਤਰਾ ਸਾਰੀ ਪੈਦਲ ਕੀਤੀ। ਜਦੋਂ ਸੰਗਤ ਸਾਰੀ ਪਿੱਛੇ ਰਹਿ ਜਾਂਦੀ ਸੀ, ਅੱਗੇ ਜਾ ਕੇ ਸੰਗਤਾਂ ਦੀ ਸੇਵਾ ਕਰਨ ਲੱਗ ਜਾਂਦੇ ਸੀਗੇ ਤਰ੍ਹਾਂ ਤਰ੍ਹਾਂ ਦੇ ਨਾਲ। ਇਹ ਸੰਗਤਾਂ ਦੀ ਸੇਵਾ ਕਰਦੇ ਹੋਏ ਮਾਲਸ ਵਗੈਰਾ। ਬਾਕੀ ਹੋਰ ਸਾਡੀਆਂ ਵੀਡੀਓ ਅਸੀਂ ਬਣਾ ਨਹੀਂ ਸਕੇ ਸੀ ਕਿਉਂਕਿ ਪਿੱਛੇ ਰਹਿ ਗਈ ਸੀ ਸਾਰਿਆਂ ਤੋਂ। ਬਾਕੀ ਦੋਸਤੋ, ਮੇਨ ਗੱਲ, ਜੇ ਤੁਸੀਂ ਵੀ ਆਉਣਾ ਚਾਹੁੰਦੇ ਹੋ ਸੱਚਖੰਡ ਸ੍ਰੀ ਹੇਮਕੁੰਟ ਸਾਹਿਬ, ਤੁਹਾਨੂੰ 2 ਮਹੀਨੇ ਪਹਿਲਾਂ ਹੀ ਆਪਣੀ ਡਾਈਟ ਦਾ ਧਿਆਨ ਰੱਖਣਾ ਪੈਣਾ ਖਾਸ, ਉਹ ਵੀ ਤਾਂ ਜੇ ਤੁਸੀਂ ਪੈਦਲ ਯਾਤਰਾ ਕਰਨਾ ਚਾਹੁੰਦੇ ਹੋ। ਆਪਣੀ ਡਾਈਟ ਵਧੀਆ ਰੱਖੋ ਅਤੇ ਮਾੜੀਆਂ ਚੀਜ਼ਾਂ ਬੰਦ ਕਰ ਦਿਓ ਅਤੇ ਤੁਹਾਨੂੰ ਕੋਈ ਫਰਕ ਨਹੀਂ ਪੈਣਾ। ਪੈਦਲ ਤੁਸੀਂ ਚੜ੍ਹਾਈ ਇਹ ਜਿਹੜੀ 14-15 ਕਿਲੋਮੀਟਰ ਦੀ ਆ, ਇਹ ਟਰੈਕਿੰਗ ਤੁਸੀਂ ਪੈਦਲ ਕਰ ਸਕਦੇ ਹੋ ਦੋਸਤੋ। ਬਾਕੀ ਦੋਸਤੋ, ਜਦੋਂ ਆਪਾਂ ਨਾ ਰੱਜ ਕੇ ਲੰਗਰ ਛਕ ਲੈਂਦੇ ਹਾਂ ਜਾਂ ਪਾਣੀ ਛਕ ਲੈਂਦੇ ਹਾਂ ਤਾਂ ਫਿਰ ਸਾਨੂੰ ਦਿੱਕਤ ਆਉਂਦੀ ਹੈ ਚੜ੍ਹਾਈ ਚੜ੍ਹਨ ਲੱਗੇ। ਇਸ ਲਈ ਨਾ ਪ੍ਰਸਾਦਾ ਤਾਂ ਆਪਣਾ ਨੋਰਮਲੀ 1-1.5 ਪ੍ਰਸ਼ਾਦਾ ਛਕੋ ਜਦੋਂ ਆਪਾਂ ਚੜ੍ਹਾਈ ਕਰਨੀ ਹੈ, ਇੱਕ ਹੀ ਛਕੋ, ਪਾਣੀ ਵੀ ਜ਼ਿਆਦਾ ਨਾ ਪੀਓ। ਸਿਪ ਸਿਪ ਕਰਕੇ ਤੁਸੀਂ ਇੱਕ ਇੱਕ ਘੁੱਟ ਪੀ ਸਕਦੇ ਹੋ, ਗਲਾ ਗਿੱਲਾ ਕਰ ਸਕਦੇ ਹੋ, ਤਾਂ ਤੁਹਾਡੀ ਯਾਤਰਾ ਬੈਟਰ ਹੋਊਗੀ, ਬਹੁਤ ਵਧੀਆ ਹੋਊਗੀ।
ਬਾਕੀ ਦੋਸਤੋ, ਜਦੋਂ ਆਪਾਂ ਗਲੂਕੋਜ਼ ਲੈ ਜਾਂਦੇ ਹਾਂ, ਆਪਾਂ ਸੰਗਤ ਨੂੰ ਦੇਖਦੇ ਹਾਂ ਨਾ, ਗਲੂਕੋਜ਼ ਵੰਡਦੀ ਆ ਚਮਚੇ ਭਰ ਭਰ ਕੇ, ਆਪਾਂ ਆਪ ਵੀ ਖਾਈ ਜਾਂਦੇ ਹਾਂ ਚਮਚੇ ਭਰ ਭਰ ਕੇ। ਸੋ ਦੋਸਤੋ, ਇਹਨੂੰ ਨਾ ਡਾਕਟਰ ਮਨਾ ਕਰਦੇ ਆ ਵੀ ਇਹ ਨਾ ਖਾਓ, ਇਹ ਚੈਸਟ 'ਤੇ ਜੰਮ ਜਾਂਦਾ ਅਤੇ ਫਿਰ ਸਾਹ ਲੈਣ ਦੇ ਵਿੱਚ ਦਿੱਕਤ ਆਉਂਦੀ ਆ। ਬਾਕੀ ਦੋਸਤੋ, ਜੇ ਗੱਲ ਕੀਤੀ ਜਾਵੇ ਨਾ ਜ਼ੋਰ ਦੀ, ਤਾਂ ਉਹ ਆ 6 ਕਿਲੋਮੀਟਰ ਦੀ ਚੜ੍ਹਾਈ 'ਤੇ ਹੀ ਆ ਕੇ ਪਤਾ ਲੱਗਦਾ ਵੀ ਜ਼ੋਰ ਕਿਹਦੇ ਵਿੱਚ ਕਿੰਨਾ ਕੁ ਆ, ਹੈ ਨਾ। ਵੀ ਜਿਹੜਾ ਤਾਂ ਚੜ੍ਹ ਗਿਆ ਠੀਕ ਆ, ਨਹੀਂ ਤਾਂ ਫਿਰ ਰੱਬ ਦਾ ਨਾਮ ਹੀ ਆ। ਬਾਕੀ ਦੋਸਤੋ, ਜੇ ਤੁਸੀਂ ਵੀ ਕਰਨਾ ਚਾਹੁੰਦੇ ਹੋ ਪੈਦਲ ਯਾਤਰਾ, ਤਾਂ ਘਟਾ ਦਿਓ ਫਾਸਟ ਫੂਡ ਦੀ ਮਾਤਰਾ। ਬਸ ਦੋਸਤੋ, ਇੱਦਾਂ ਲੱਗਦਾ ਸੀ ਜਿਵੇਂ ਸਵਰਗਾਂ ਵਿੱਚ ਆ ਗਏ ਹੋਈਏ, ਹੈ ਨਾ। ਵਾਪਸੀ ਜਾਣ ਨੂੰ ਤਾਂ ਮਨ ਹੀ ਨਹੀਂ ਕਰਦਾ ਸੀਗਾ, ਪਰ ਬਾਕੀ ਸਾਰਾ ਕੁਝ ਦੇਖਣਾ ਪੈਂਦਾ, ਕੰਮਕਾਰ, ਹੈ ਨਾ। ਅਤੇ ਬਾਕੀ ਤੁਸੀਂ ਵੀ ਜ਼ਰੂਰ ਇੱਥੇ ਆ ਕੇ ਇੱਕ ਵਾਰੀ ਆਨੰਦ ਲਓ, ਦਰਸ਼ਨ ਕਰਕੇ ਜਾਓ ਸੱਚਖੰਡ ਸ੍ਰੀ ਹੇਮਕੁੰਟ ਸਾਹਿਬ ਦੇ। ਬਾਕੀ ਦੋਸਤੋ, ਜੇ ਤੁਸੀਂ ਯਾਤਰਾ ਦੇ ਰਿਲੇਟਡ ਕੋਈ ਹੋਰ ਜਾਣਕਾਰੀ ਲੈਣਾ ਚਾਹੁੰਦੇ ਹੋ ਤਾਂ ਸਾਨੂੰ ਕਮੈਂਟ ਕਰ ਸਕਦੇ ਹੋ। ਬਾਕੀ ਜਿਹੜੇ ਵੀਰ ਭੈਣ ਨੇ ਸਾਡਾ ਚੈਨਲ ਹਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ ਦੋਸਤੋ। ਬਾਕੀ ਦੋਸਤੋ, ਸਾਡਾ ਨੈਕਸਟ ਟੂਰ ਹੋਊਗਾ ਕਿੰਨਰ ਕੈਲਾਸ਼ ਦਾ, ਅਤੇ ਉੱਥੇ ਜਾ ਕੇ ਤੁਹਾਨੂੰ ਜਾਣਕਾਰੀ ਦੇਵਾਂਗੇ ਅਤੇ ਉੱਥੇ ਦਾ ਇਤਿਹਾਸ ਦੱਸਾਂਗੇ। ਬਾਕੀ ਜੇ ਤੁਸੀਂ ਹੋਰ ਚਾਹਵਾਨ ਹੈਗੇ ਹੋ ਕੁਛ ਹੋਰ ਦੇਖਣ ਦੇ, ਦਰਸ਼ਨ ਕਰਨ ਦੇ ਕਿਸੇ ਧਾਰਮਿਕ ਜਗ੍ਹਾ 'ਤੇ, ਤਾਂ ਸਾਨੂੰ ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ, ਅਤੇ ਫਿਰ ਅਸੀਂ ਕੋਸ਼ਿਸ਼ ਕਰਾਂਗੇ ਦੋਸਤੋ ਉੱਥੇ ਦੀ ਤੁਹਾਨੂੰ ਜਾਣਕਾਰੀ ਦੇਣ ਦੀ। ਬਾਕੀ ਵੀਡੀਓ ਦੇਖਣ ਲਈ ਧੰਨਵਾਦ ਦੋਸਤੋ ਸਾਰਿਆਂ ਨੂੰ, ਲਵ you truck ਭਰ ਕੇ।